ਹਾਂਜੀ ਬਾਈ, ਕੀ ਹਾਲ ਚਾਲ ਹੈ ਜੀ ਸਾਰੇ ਵੀਰਾਂ ਦਾ? ਹੋਪ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਆਪਾਂ ਆਪਣੇ ਕੱਢੇ ਹੋਏ ਨਵੇਂ ਜਾਨਵਰ। ਨਵੇਂ ਜਾਨਵਰ ਆ ਦੇਖੋ, ਤੁਹਾਨੂੰ ਦਿਖਦੇ ਹੋਣੇ ਵੈਸੇ, ਤੇ ਉਹ ਦੇਖੋ, ਤੇ ਆ ਫਿਰ ਰਹੇ ਆ ਆਪਣੇ ਨਵੇਂ ਬੱਚੇ। ਤੇ ਆਪਾਂ ਨੇ ਕੱਢਿਆ ਨਵੇਂ ਜਾਨਵਰ, ਤੇ ਬਾਕੀ ਇਹਨਾਂ ਦੀ ਪੁਰਾਣੇ ਕਬੂਤਰ ਦੀ ਉਡਾਈ ਹੋ ਰਹੀ ਆ। ਉਹ ਦੇਖੋ ਕਿੰਨੇ ਉੱਚੇ ਖੜੇ ਆ। ਆਪਾਂ ਛੱਡਣ ਇਹਨਾਂ ਚੋਂ ਬਾਜੀ ਛੱਡਾਂਗੇ। ਤੇ ਕੱਲ੍ਹ ਆਪਣਾ ਇੱਕ ਬਹੁਤ ਹੀ ਮਾੜੀ ਗੱਲ ਹੋਈ ਵੀ ਕੱਲ੍ਹ ਇੱਕ ਆਪਣਾ ਬੱਚਿਆਂ ਨੂੰ ਜਾਨਵਰ ਚੱਕ ਲੈ ਗਈ ਬੈਰੀ, ਤੇ ਬਾਹਲਾ ਚੰਗਾ ਸੀਗਾ ਬੱਚਾ। ਤੇ ਅੱਜ ਵੀ ਮੈਂ ਕੋਲ ਬੈਠ ਕੇ ਤਾਂ ਹੀ ਉਡਾਈ ਕਰਾ ਰਿਹਾ ਵੀ ਕਿਉਂਕਿ ਕੋਈ ਜਾਨਵਰ ਨੂੰ ਦੁਬਾਰਾ ਚੱਕ ਨਾ ਲੈ ਜਾਵੇ ਬੈਰੀ ਕਿਸੇ ਵੀ ਤਰ੍ਹਾਂ ਦੀ, ਕਿਉਂਕਿ ਬੱਚੇ ਆਪਣੇ ਥੋੜ੍ਹੇ ਜ਼ਿਆਦਾ ਉੱਚੀ ਉੱਡਦੇ ਆ, ਤੇ ਉੱਚੇ ਉੱਡਣ ਕਰਕੇ ਬੈਰੀ ਫਿਰ ਜਲਦੀ ਛੇਤੀ ਲੈ ਜਾਂਦੀ ਹੈ ਚੱਕ ਕੇ ਇਹਨਾਂ ਨੂੰ। ਆਹ ਦੇਖੋ ਅੱਜ ਆਪਣੇ ਬੱਚੇ ਕਿੰਨੇ ਵਧੀਆ ਉੱਡ ਰਹੇ ਆ, ਵਧੀਆ ਉਡਾਈ ਆ ਬਾਬੇ ਦੀ ਕਿਰਪਾ ਨਾਲ, ਸਹੀ ਉੱਡ ਰਹੇ ਆ। ਤੇ ਅੱਜ ਇਹਨਾਂ ਦਾ ਤੀਆ ਪਾਣੀ ਸੀ, ਪਾਣੀ ਦੇ ਕਰੇ ਹੋਏ ਆ। ਪਾਣੀ ਦੇ ਕਰਨ ਦੇ ਬਾਅਦ ਆਪਾਂ ਹੁਣ ਇਹਨਾਂ ਨੂੰ ਦੇਖਦੇ ਹਾਂ, ਬਾਜੀ ਆ ਰਹੀ ਆ ਨੇੜੇ ਹੀ। ਤੇ ਆਹ ਨਵੇਂ ਜਿਹੜੇ ਨੀਵੇਂ ਨੀਵੇਂ ਫਿਰਦੇ ਆ, ਇਹ ਨਵੇਂ ਬੱਚੇ ਉਡਾਏ ਹੋਏ ਆ। ਤੇ ਆਹ ਦੇਖ ਲਓ ਤੁਹਾਡੇ ਸਾਹਮਣੇ ਹਰੇ ਟੂਸੇ। ਤੇ ਇੱਧਰ ਆਪਣੀ ਬੈਠੀ ਆ ਲੀਲੀ, ਮਸਤੀ ਕਰ ਰਹੀ ਆ। ਉਹ ਬਾਈ ਸੁੱਤੀ ਪਈ ਆ ਉਹ ਲੀਲੀ, ਕਿਆ ਹੋ ਗਿਆ? ਲਿਬੜ ਗਈ ਸਾਰੀ। ਤੇ ਬਾਕੀ ਕਣਕਾਂ ਵੀ ਹੁਣ ਤਾਂ ਬਾਈ ਸਾਰੀਆਂ ਪੱਕੀਆਂ ਪਈਆਂ ਤਕਰੀਬਨ। ਜਿੱਦਣ ਕਣਕਾਂ ਵੱਢੀਆਂ ਗਈਆਂ ਫਿਰ ਤਾਂ ਤਕਰੀਬਨ ਬੈਰੀ ਨੇ ਹਟੇ ਜਾਣਾ, ਕਿਉਂਕਿ ਫਿਰ ਚੂਹਾ ਚਾਹਾ ਆ ਜਾਂਦਾ ਨਾ, ਉਹਦੇ ਕਰਕੇ ਫਿਰ ਇਹ ਚੂਹਾ ਖਾਣ ਲੱਗ ਜਾਂਦੀ ਆ, ਕਬੂਤਰਾਂ ਵੱਲ ਧਿਆਨ ਘੱਟ ਜਾਂਦਾ। ਜਿਹੜਾ ਜਾਨਵਰ ਉੱਪਰ ਚਲੇ ਗਿਆ ਉਸ ਕਬੂਤਰ ਨੂੰ ਤਾਂ ਚੱਕਣਾ ਹੀ ਚੱਕਣਾ ਬਾਈ ਜੀ ਬੈਰੀ ਨੇ, ਕਿਉਂਕਿ ਉਹ ਨੇੜੇ ਛੇਤੀ ਹੁੰਦਾ ਤੇ ਨੀਵੇਂ ਕਬੂਤਰ ਘੱਟ ਚੱਕ ਹੁੰਦੇ ਆ, ਕਿਉਂਕਿ ਉੱਚੇ ਕਬੂਤਰ ਜ਼ਿਆਦਾ ਛੇਤੀ ਚੱਕ ਲੈਂਦੇ ਆ। ਤੇ ਜਾਨਵਰ ਤੁਹਾਨੂੰ ਸ਼ਾਇਦ ਦਿਖਦੇ ਹੋਣ, ਬਾਹਲੇ ਉੱਚੇ ਚਲੇ ਗਏ ਆਪਣੇ। ਤੇ ਇੱਧਰ ਆਪਣੀ ਜੈਰੀ, ਜੈਰੀ ਹੈਲੋ ਹੈਲੋ, ਏ ਜੈਰੀ ਜੈਰੀ। ਹਾਂ ਬਾਈ, ਅੱਜ ਆਪਾਂ ਮੁਰਗੇ ਹਲੇ ਕੱਢੇ ਨਹੀਂ ਬਾਹਰ, ਮੁਰਗੇ ਵੀ ਕੱਢਾਂਗੇ। ਤੇ ਮੈਂ ਕੁੱਤੇ ਬਾਹਰ ਕੱਢੇ ਤਾਂ ਕਰਕੇ ਹਲੇ ਕੱਢੇ ਨਹੀਂ, ਕਿਉਂਕਿ ਆਪਣੇ ਜਾਨਵਰਾਂ ਨੂੰ ਕੁੱਤੇ ਜ਼ਰੂਰ ਪੈ ਜਾਂਦੇ ਆ, ਵੱਢਦੇ ਆ, ਫਿਰ ਤੁਹਾਨੂੰ ਪਤਾ ਹੀ ਆ, ਬਾਂਕਾਂ ਦੇ ਰਹੇ ਆ। ਤੇ ਆਹ ਦੇਖੋ ਹੁਣ ਜਾਨਵਰ, ਹਵਾ ਵੀ ਚੱਲ ਪਈ ਤੇ ਹਵਾ ਕਰਕੇ ਨੀਵੇਂ ਨੀਵੇਂ ਹੋ ਗਏ ਜਾਨਵਰ ਜ਼ਿਆਦਾ ਤੋਂ ਜਾਂ ਆ ਹਵਾ ਚੱਲਣ ਲੱਗ ਗਈ, ਕਿਉਂਕਿ ਆਪਣੇ ਜਾਨਵਰ ਵੀ ਥੋੜ੍ਹਾ ਜਿਹਾ ਇਹਦੇ ਕਰਕੇ ਵੀ ਨੀਵੇਂ ਨੀਵੇਂ ਹੋਣਗੇ। ਹੁਣ ਕਣਕਾਂ ਦਾ ਰੰਗ, ਲਸਣ ਵੀ ਪੱਟਣੇ ਵਾਲਾ ਹੋ ਗਿਆ, ਲਸਣ ਵੀ ਆਪਾਂ ਪੱਟ ਲੈਣਾ ਇੱਕ ਅੱਧੇ ਦਿਨ ਦੇ ਵਿੱਚ। ਤੇ ਬਾਕੀ ਆਹ ਦੇਖੋ ਤੁਹਾਡੇ ਸਾਹਮਣੇ ਜਾਨਵਰ ਵੀ ਐਂਡ ਲੱਗਿਆ ਪਿਆ ਜਾਂ ਨਹੀਂ ਲੱਗਿਆ ਵਾ। ਆਜੋ ਬਾਈ ਆਜੋ, ਬਹੁਤ ਟਾਈਮ ਹੋ ਗਿਆ ਤੁਹਾਡਾ ਤਾਂ। ਇਹ ਕੱਢੇ ਤੇ ਬਾਈ ਆਪਾਂ ਨੇ ਸਵੇਰੇ ਛੇ ਵਜੇ ਸਾਜਰੇ ਦੇ ਕੱਢੇ ਹੋਏ ਆ ਦੋ ਜਾਨਵਰ, ਤਿੰਨ, ਇੱਕ ਉੱਪਰ ਉਹਨਾਂ ਦੇ ਵਿੱਚ ਚੱਲ ਗਿਆ। ਇਹ ਦੋ ਕੱਢੇ ਆਪਾਂ ਲੇਟ ਲੇਟ ਆਏ ਕੱਢੇ ਆ ਕਿ ਦੋ ਆਪਾਂ ਕੱਢੇ ਆ ਕਿ ਅੱਠ ਵਜੇ, ਅੱਠ ਵਜੇ ਡਾਈ ਚੱਲ ਰਹੀ ਹੈ ਇਹਨਾਂ ਦੀ ਤੇ ਹਵਾ ਦਾ ਪੂਰਾ ਗੇਟ ਚੱਲ ਪਿਆ। ਤੇ ਆਹ ਦੇਖੋ ਇੱਧਰ ਆਪਣੀ ਜੈਰੀ ਫੁੱਲ ਸਵਾਦ ਲੈ ਰਹੀ ਆ ਹਵਾ ਦਾ, ਖੇਤਾਂ ਦੇ ਵਿੱਚ ਪੂਰਾ ਆਨੰਦ ਲੈ ਰਹੀ ਆ। ਤੇ ਆਪਾਂ ਦੇਖੋ ਬਾਈ ਜੀ, ਇੱਕ ਨਾ ਨਵਾਂ ਕੰਮ ਕੀਤਾ ਸੀ ਆਪਾਂ ਨਾ, ਇਹਦੇ ਪਰ ਆਹ ਲਾਇਆ ਸੀ, ਫੋਟੋ ਲਾਈ ਸੀ, ਕੋਈ ਬੰਦਾ ਇਹਨੂੰ ਪਾੜ ਕੇ ਚਲੇ ਗਿਆ। ਆਹ ਦੇਖੋ, ਇਹਨੂੰ ਤਾਰ ਗਿਆ ਕੋਈ ਇੱਕਣਾ। ਬਾਈ ਜੀ, ਇੱਕਣਾ ਬਹੁਤ ਲੋਕ ਲੱਗਦੇ ਆ ਕਈ ਵਾਰ, ਪਤਾ ਨਹੀਂ ਕਿਆ ਚੱਕਰ ਆ ਵੀ ਸਾਡੇ ਨਾ ਜਿਹੜਾ ਮਤਲਬ ਕਿ ਕੋਈ ਨਵਾਂ ਸਟੀਕਰ ਲਾਉਣਾ, ਜਦੇ ਕੋਈ ਬਾਹਰ ਖੜੇ ਦਾ ਸੜਕ ਦੇ ਵਿੱਚ ਤਾਰ ਕੇ ਚਲੇ ਜਾਂਦਾ। ਇੱਧਰ ਆਹ ਦੇਖੋ, ਆਹ ਨਵਾਂ ਲਵਾਇਆ ਹੋਇਆ ਆਪਾਂ ਨੇ, ਆ ਵੀ ਘੋੜੇ ਵਾਲਾ ਲਵਾਇਆ ਹੋਇਆ ਬਾਈ, Shonki_sardar। ਇੱਧਰ ਮੋਟਰਸਾਈਕਲ ਤੇ ਆ ਵੀ ਲਿਖਾਇਆ ਹੋਇਆ ਬਾਈ ਜੀ। ਆਪਾਂ ਨੂੰ ਹਰੇਕ ਚੀਜ਼ ਦਾ ਸ਼ੌਂਕ ਆ ਬਾਈ ਜੀ, ਮੁਰਗੇ, ਕੁੱਤੇ, ਕਬੂਤਰ, ਘੋੜੇ, ਆਪਾਂ ਸਾਰੇ ਜਾਨਵਰਾਂ ਨਾਲ ਪਿਆਰ ਕਰਦੇ ਆ ਕਿਉਂਕਿ ਆਪਣੇ ਜਾਨਵਰਾਂ ਨਾਲ ਬਹੁਤ ਜ਼ਿਆਦਾ ਪਿਆਰ ਆ। ਤੇ ਆਹ ਦੇਖੋ ਆਪਣੇ ਬੱਚੇ ਕਿਵੇਂ ਫਿਰ ਰਹੇ ਆ, ਦੇਖਦੇ ਹੋਣੇ ਤੁਹਾਨੂੰ ਬਾਈ ਸਾਰਿਆਂ ਨੂੰ। ਆ ਨੀਵੇਂ ਆ ਗਏ ਬੱਚੇ ਇਹ ਦੂਏ। ਤੇ ਆਪਣਾ ਬਾਈ ਜੀ ਚੈਨਲ ਜਿਹਨੇ ਸਬਸਕ੍ਰਾਈਬ ਨਹੀਂ ਕੀਤਾ, ਆਪਣਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਆਪਣਾ ਜੋ ਵੀ ਬੈਲ ਵਾਲਾ ਆਈਕਨ ਹੁੰਦਾ ਉਹਦੇ ਉੱਪਰ ਕਲਿੱਕ ਜ਼ਰੂਰ ਕਰਿਓ ਤਾਂ ਕਿ ਤੁਹਾਡੇ ਕੋਲ ਹਰੇਕ ਨੋਟੀਫਿਕੇਸ਼ਨ ਆ ਸਕੇ ਸਾਡੇ ਵਾਲੀ। ਤੇ ਘੋੜਿਆਂ ਤੇ ਆਪਾਂ ਕਬੂਤਰਾਂ ਦੀਆਂ ਔਰ ਕੁੱਤਿਆਂ ਦੀਆਂ ਇੱਕਣੇ ਵੀਡੀਓ ਪਾਵਾਂਗੇ ਵੱਧ ਤੋਂ ਵੱਧ। ਤੇ ਆਪਣਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ, ਸਾਰੇ ਵੀਰਾਂ ਨੂੰ ਬੇਨਤੀ ਆ। ਧੰਨਵਾਦ, ਸਤਿ ਸ੍ਰੀ ਅਕਾਲ।